ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਕਲੈਕਸ਼ਨਾਂ ਜਿਹੜੀਆਂ ਪਹਿਲੇ ਵੀ ਆਈਆਂ ਸੀ ਤੇ ਥੋੜ੍ਹੀਆਂ ਹੋਰ ਆਫਰ ਤੇ ਆਈਆਂ ਨੇ ਇਹ ਵਾਲੀਆਂ ਕਲੈਕਸ਼ਨਾਂ। ਇਹ ਤੁਹਾਨੂੰ ਕਾਟਨ ਦੀ ਸ਼ਰਟ, ਕਾਟਨ ਦਾ ਬਾਟਮ ਤੇ ਨਾਲ ਪਿਓਰ ਸ਼ਿਫੋਨ ਦਾ 2.5 ਮੀਟਰ ਦੀ ਲੈਂਥ ਵਾਲਾ ਦੁਪੱਟਾ, ਪਾਕਿਸਤਾਨੀ ਵਰਕ ਦੇ ਨਾਲ ਸਾਈਡਾਂ ਤੇ ਵਰਕ ਹੈ, ਵਿੱਚ ਫਲਾਵਰਿੰਗ ਹੋਈ ਹੈ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ। ਸ਼ਰਟ ਪ੍ਰਿੰਟਡ ਆਏਗੀ, ਬਾਟਮ ਪਲੇਨ ਹੈ। 2.5 ਮੀਟਰ ਦੀ ਲੈਂਥ ਸ਼ਰਟ ਦੀ, 2.5 ਮੀਟਰ ਦੀ ਬਾਟਮ ਦੀ ਲੈਂਥ ਹੈ ਤੇ ਦੁਪੱਟਾ ਜਿਹੜਾ ਪਿਓਰ ਸ਼ਿਫੋਨ ਦਾ ਆਏਗਾ। ਉਹਦਾ ਜਿਹੜਾ ਪ੍ਰਾਈਸ ਹੈ, ਪਹਿਲੇ 770, 790 ਤੱਕ ਆਇਆ ਸੀ ਤੇ ਹੁਣ ਇਹ ਜਿਹੜਾ ਪ੍ਰਾਈਸ ਘੱਟ ਕੇ ਥੋੜ੍ਹਾ ਜਿਹਾ ਡਾਊਨ ਹੋਇਆ, 750 ਤੇ ਆਇਆ। ਅਗਰ ਬਾਈ ਕਰਨਾ ਜਾਂ ਕੋਈ ਕੁਐਰੀ ਕਰਨੀ ਤਾਂ ਨੰਬਰ ਮੈਂ ਆਪਣਾ ਦਿੱਤਾ ਹੈ, ਨੰਬਰ ਜਾ ਕੇ ਮੈਸੇਜ ਕਰ ਦਿਓ। ਆਪਣਾ ਮੈਂ ਨੰਬਰ 6239245750 ਦਿੱਤਾ ਹੋਇਆ, ਉਸ ਨੰਬਰ ਜਾ ਕੇ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਕੁਛ ਕਲੈਕਸ਼ਨਾਂ ਦੀ ਮੈਂ ਅੱਜ ਥੋੜ੍ਹੀ ਥੋੜ੍ਹੀਆਂ ਆਪਸ਼ਨ ਐਡ ਕੀਤੀਆਂ ਨੇ, ਉਹਨਾਂ ਵਿੱਚ ਹੋਰ ਵੀ ਕਾਫੀ ਆਪਸ਼ਨ ਹੈਗੀਆਂ ਨੇ, ਬਟ ਮੈਂ ਇੱਥੇ ਥੋੜ੍ਹੀਆਂ ਥੋੜ੍ਹੀਆਂ ਐਡ ਕੀਤੀਆਂ ਨੇ। ਜਿਵੇਂ ਕਿ ਇਹ ਜੋਰਜੱਟ ਦੀ ਕਲੈਕਸ਼ਨ ਹੈ, ਇਹਦੇ ਵਿੱਚ ਤੁਹਾਨੂੰ ਜੋਰਜੱਟ ਦੀ ਸ਼ਰਟ ਜਿਹੜੀ ਹੈ, ਆਲ ਓਵਰ ਪ੍ਰਿੰਟ ਵਾਲਾ ਸੂਟ ਮਿਲੇਗਾ ਜੋਰਜੱਟ ਦਾ, ਤੇ ਨਾਲ ਜਿਹੜਾ ਦੁਪੱਟਾ ਇਹਦਾ ਆਏਗਾ ਉਹ ਵੀ ਜੋਰਜੱਟ ਦਾ ਆਏਗਾ। ਉਹਦੇ 'ਤੇ ਜਿਹੜੀ ਹੈ ਕਿ ਐਮਬ੍ਰੋਇਡਰੀ ਹੋਈ ਹੈ ਸਾਰੇ ਹੀ ਦੁਪੱਟੇ 'ਤੇ, ਬਹੁਤ ਹੀ ਵਧੀਆ ਐਮਬ੍ਰੋਇਡਰੀ ਹੈ ਸਾਰੇ ਦੁਪੱਟੇ 'ਤੇ। ਅਤੇ ਜਿਹੜੀ ਸ਼ਰਟ ਤੇ ਸੂਟ ਦਾ ਹੈ, ਉਹ ਜਿਹੜਾ ਤੁਹਾਨੂੰ 5 ਮੀਟਰ ਦਾ ਸੂਟ ਮਿਲੇਗਾ ਆਲ ਓਵਰ ਪ੍ਰਿੰਟ ਜੋਰਜੱਟ ਦੇ ਵਿੱਚ, ਤੇ ਉਹਦੇ 'ਚ ਜਿਹੜੀ ਦੁਪੱਟਾ ਹੈ ਉਹ ਵੀ ਜੋਰਜੱਟ ਦਾ ਹੈ, ਉਹ 'ਤੇ ਐਮਬ੍ਰੋਇਡਰੀ ਲੱਗੀ ਹੋਈ ਮਿਲੇਗੀ ਤੇ ਇਹਦਾ ਪ੍ਰਾਈਸ 780। ਹੋਰ ਵੀ ਬਹੁਤ ਸਾਰੇ ਕਲਰ ਇਹਦੇ ਵਿੱਚ ਹੈਗੇ ਨੇ। 699 ਵਿੱਚ ਇਹ ਵਾਲੇ ਸੂਟ ਤੁਹਾਨੂੰ ਤਿੰਨ ਮਿਲ ਜਾਣਗੇ, ਕੋਈ ਵੀ ਤਿੰਨ ਸੂਟ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ ਸਿਰਫ ਤੇ ਸਿਰਫ 699 ਵਿੱਚ। ਬਾਟਮ ਇਹਨਾਂ ਦੀ ਪਲੇਨ ਹੈ, ਬਾਟਮ ਇਹਨਾਂ ਸਾਰਿਆਂ ਨਾਲ ਵਾਈਟ ਆਏਗੀ। ਤਿੰਨ ਬਾਟਮ, ਤਿੰਨ ਸ਼ਰਟ ਤੇ ਫੈਬਰਿਕ ਮਸਲੀਨ ਕਾਟਨ ਦਾ ਫੈਬਰਿਕ ਹੈ। ਇਹ ਸੂਟ ਫੋਰ ਐਵਰ ਟ੍ਰੈਂਡ ਕਰਨ ਵਾਲੇ ਨੇ ਬਹੁਤ ਘੱਟ ਰੇਟ ਵਿੱਚ। ਪਹਿਲੇ ਮੈਂ 730, 750 ਤੱਕ ਵੀ ਇਹਦੇ ਵਾਲੇ ਸੂਟ ਸੇਲ ਕੀਤੇ ਸੀ, ਹੁਣ ਇਹ 700 ਵਿੱਚ ਆਏ ਨੇ। 700 ਵਿੱਚ ਤੁਸੀਂ ਇਹਨਾਂ ਵਿੱਚ ਕੋਈ ਵੀ ਦੋ ਸੂਟ ਬਾਈ ਕਰ ਸਕਦੇ ਹੋ। ਮਸਲੀਨ ਕਾਟਨ ਦੀ ਸ਼ਰਟ ਹੈ, ਮਸਲੀਨ ਕਾਟਨ ਦਾ ਬਾਟਮ ਹੈ। ਇੱਥੇ ਮੈਂ ਥੋੜ੍ਹੇ ਕਲਰ ਐਡ ਕੀਤੇ ਨੇ, ਬਾਕੀ ਇਹਨਾਂ ਵਿੱਚ ਹੋਰ ਵੀ ਕਾਫੀ ਕਲਰ ਨੇ, ਉਹ ਤੁਸੀਂ ਨੰਬਰ 'ਤੇ ਜਾ ਕੇ ਮੈਸੇਜ ਕਰਕੇ ਦੇਖ ਸਕਦੇ ਹੋ ਜਿਹੜੇ ਹੋਰ ਕਲਰ ਇਹਨਾਂ ਵਿੱਚ ਅਵੇਲੇਬਲ ਨੇ। ਹੁਣ ਇਹ ਸੂਟ ਆਏ ਨੇ ਸਿਰਫ ਤੇ ਸਿਰਫ 700 ਵਿੱਚ ਦੋ। ਬਾਕੀ ਅਗਰ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਦਿੱਤਾ ਹੈ, ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਸੂਟ ਦੇ ਬਾਰੇ ਵਿੱਚ ਮੈਂ ਨੰਬਰ ਆਪਣਾ ਐਡ ਕੀਤਾ ਹੋਇਆ, ਉਸ ਨੰਬਰ 'ਤੇ ਤੁਸੀਂ ਮੈਨੂੰ ਕੁਐਰੀ ਕਰ ਸਕਦੇ ਹੋ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਸੂਟ ਸਾਰੇ ਅਵੇਲੇਬਲ ਨੇ। ਅਗਰ ਸੂਟ ਸਟੇਟਸ ਵੇਖਣਾ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਫਿਰ ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਸਟੇਟਸ ਸ਼ੋਅ ਹੋ ਜਾਏਗਾ। ਤਾਂ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੀਆਂ ਨਵੀਆਂ ਟਰੈਂਡੀ ਤੇ ਐਕਸਕਲੂਸਿਵ ਕਲੈਕਸ਼ਨਾਂ ਦੇ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you for watching my video.